ਮੇਰਾ ਨਾ ਆਪਲ ਵਿੰਦਰ ਕੋ ਹੋਇਆ ਹਾਂਜੀ ਮੁਲਕੀ ਇਹ ਤੇ ਮੇਰਾ ਭਰਾ ਆ ਹਾਂਜੀ ਇਟਲੀ ਤੋਂ ਛੁੱਟੀ ਆਇਆ ਸੀਗਾ ਘਰ ਆਇਆ ਮਿਤਰੀ ਲਾਇ ਇੱਥੇ ਕੰਮ ਕਰਾਉਂਦਾ ਸੀ ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ ਡੈਡੀ ਨਾਲ ਕਣਕ ਬਜਾਉਣ ਡਿਆ ਤੇ ਢਾੜੀ ਸਾਹਮਣੇ ਮੇਰਾ ਤੇ ਛੱਟਾ ਦੇਣ ਨਾਲ ਹੋ ਲੱਗ ਕੰਮ ਕਰਨ ਤੇ ਸੁਖਬੀਰ ਮੁੰਡਾ ਨਾਲ ਉਹਦੇ ਬੇਗਰਮ ਗੁਣੀ ਉੱਥੇ ਆਏ ਆ ਉਹਨਾਂ ਗੋਲੀਆਂ ਮਾਰਤੀਆਂ ਨੂੰ ਅਰੇ ਅੰਨੇ ਵਾਹ ਗੋਲੀਆਂ ਚਲਾਈਆਂ ਮੇਰੇ ਭਰਾ ਤੇ ਮੇਰਾ ਭਰਾ ਫਿਰ ਡੇ ਪਿਆ ਇਹਨਾਂ ਨੇ ਫੜਿਆ ਦਾ ਉਹਨੇ ਤਾਂ ਵਾਦਾ ਆਪਣੀ ਕਰਦੀ ਨੂੰ ਫੋਨ ਲਾਇਆ ਕਹਿੰਦਾ ਮੈਨੂੰ ਮੇ ਬਚਾ ਲੈ ਅੱਛਾ ਮੈਨੂੰ ਬੇਗਰਮ ਤੇ ਗੋਲੀਆਂ ਮਾਰ ਕੇ ਆਈ ਉਹ ਐ ਉਹਨੇ ਫਿਰ ਇਹ ਨਾ ਗਏ ਕੇ ਫੋਨ ਕਟਿਆ ਉਹਨੇ ਫਿਰ ਫੋਨ ਲਾ ਲਿਆ ਕਹਿੰਦਾ ਬਾਗੇ ਨੂੰ ਮੇਰੇ ਭਰਾਣੇ ਚਾਚੇ ਤਾਂ ਮੈਂ ਬਾਗੇ ਆ ਪ੍ਰੀਤ ਨੂੰ ਉਹਨੂੰ ਫੋਨ ਲਾ ਦੇ ਪਹਿਲਾਂ ਉਹਨਾਂ ਪਹਿਲਾਂ ਆ ਜਾਣਾ ਤੂੰ ਲੇਟ ਹੋ ਜਾਣਾ ਹਾਏ ਹੋ ਬਾਸੇ ਇਹ ਆ ਕੇ ਗੱਡਿਆ ਚ ਪਾ ਕੇ ਲਾ ਗਿਆ ਮੈਨੂੰ ਮੈਂ ਮੇਰੇ ਭਰਾ ਜਾਂਦੇ ਨੂੰ ਕਾਪਿਆ ਸੀ ਜਦੋਂ ਮੈਂ ਪਹੁੰਚੀ ਆ। ਭਾਜੀ ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲੜ-ਧੜ ਸੀ ਕੋਈ ਦੁਸ਼ਮਣੀ ਸੀ ਤੁਹਾਡੀ? ਨਹੀਂ ਕੋਈ ਦੁਸ਼ਮਣੀ ਨਹੀਂ ਮੇਰੇ ਭਰਾਣੇ ਕਦੀ ਕੇ ਦਾ ਮਾਰਾ ਨਹੀਂ ਕੀਤਾ। ਕੋਈ ਦੁਸ਼ਮਣੀ ਕਹਿਣਾ ਹੈ ਨਹੀਂ। ਮਾੜੀ ਮੋਟੀ ਕੋਈ ਬਾ ਰੰਜਿਸ਼ ਹੋਊ ਕੋਈ ਤੇ ਮਾੜਾ ਕੋਈ ਗੱਲ ਹੋਈ ਹੋਊਗੀ ਜੇ ਮੈਨੂੰ ਤੇ ਪਤਾ ਨਹੀਂ ਕਿ ਗੱਲ ਦਾ ਇਹ ਦੇਖ ਨੂੰ ਪਤਾ ਕੋਈ ਮਾੜੀ ਮੋਟੀ ਗੱਲ ਹੋਊਗੀ ਪਰ ਉਹ ਕਦੀ ਕਹਿ ਨੂੰ ਬਿਟੇ ਮੁੰਨੀ ਸੀ ਕਹਿੰਦਾ ਕਦੀ ਨਹੀਂ ਕਿਸੇ ਕੋਈ ਇੱਕ ਜਣਾ ਕਹਿ ਦੇ ਕਿ ਮੇਰੇ ਨਾਲ ਲੜਿਆ ਮੈਂ ਆ ਭਰਾ ਕਿ ਦੇ ਨਾਲ ਲੜਦਾ ਨਹੀਂ ਸੀ ਬੇਗਰਮ ਇਹਦਾ ਬੇੜਾ ਬਹਿ ਗਿਆ ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀ ਗਿਆ ਫਿਰ ਬਾਹਰ ਆ ਗਿਆ ਆਕੇ ਨਿਆਵੇ ਸਾਡੇ ਘਰ ਤੇ ਕਾਂਡ ਕਰਤਾ ਇਹ ਗੈਂਗਸਟਰ ਬਣ ਆਇਆ ਇਹ ਗੈਂਗਸਟਰ ਬਣ ਆਇਆ ਨਕਾਰਾ ਝੜ ਗਿਆ ਉਹਨਾਂ ਦੀ ਜ਼ਮੀਨ ਵੀ ਲੱਗੀ ਸੀ ਨਹੀਂ ਉਹਨਾਂ ਦੀ ਇੱਧਰ ਨਹੀਂ ਆ ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਂਦੇ ਨੇ ਅੱਜ ਕਿੰਨੇ ਕੇ ਬੰਦੇ ਪਤਾ ਲੱਗਾ ਦੋ ਜਣੇ ਉਹਨੇ ਕਿਹਾ ਸੀ ਇੱਕ ਦਾ ਤੇ ਉਹਨੂੰ ਪਛਾਣੀ ਨਾ ਉਹ ਕਹਿੰਦਾ ਬਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਏ ਉਹ ਅਸਾਂ ਦਨ ਨਾਲ ਦੇ ਇਹ ਮੈਨੂੰ ਇਨਸਾਫ ਚਾਹੀਦਾ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਦੇ ਟੱਬਰ ਨੂੰ ਵੀ ਜਿੰਨਾਂ ਨੇ ਉਹਦੀਆਂ ਜਮਾਨਤਾਂ ਕਰਾ ਕੇ ਨਾ ਉਹਨੂੰ ਬੰਬਤ ਮਾਕੇ ਚੋਕੜਾ ਕੇ ਲਿਆਏ ਵੀ ਇਹ ਬੇਗਨਾ ਆ ਇੱਥੇ ਸਰਚਲ ਛੋੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ ਮੈਂ ਪ੍ਰਾਣ ਨੂੰ ਵੀ ਉਹਨੇ ਇਨੀਆਂ ਗੋਪੀਆਂ ਮਾਰੀਆਂ ਉਹ ਦੇ ਕਿੰਨੀਆਂ ਗੋਲੀਆਂ ਵਜੀਆਂ ਮਰੇ ਉੱਤੇ ਵਜੀਆਂ ਉਹਨਾਂ ਅੱਖੇ ਵੇਖੀ ਉਹਨਾਂ ਲੱਕਾਂ ਚ ਵਜੀਆਂ ਭੱਜਦੇ ਨੂੰ ਮੈਂ ਅੱਜ ਦੇ ਨੂੰ ਉਹਨੇ ਗੋਲੀ ਉਹ ਮਾਰੀ ਉਹਨੇ ਨੂੰ ਉਹਨੇ ਨੂੰ ਜਿ ਦਵਾਈ ਦੇਣ ਜੋਗਾ ਨਹੀਂ ਚੱਟਣਾ ਨੇ ਤਾਂ ਇੰਨੀਆਂ ਮਾਰੀਆਂ ਤੇ ਮੌਕੇ ਤੇ ਮਰ ਜੇ ਕਿ ਇਹਨੂੰ ਦੱਸ ਨਾ ਸਕੇ ਨੇ ਬੰਬਤ ਮੱਕਾ ਵੀ ਨਹੀਂ ਨਾ ਦਿਨਾਂ ਚ ਕੀਤਾ ਇਹ ਕਣਕਾਂ ਹੀ ਬੀਜਦੇ ਆਪ ਕਣਕ ਬੀਜਦਾ ਹੀ ਉਦੋਂ ਜਦੋਂ ਬੰਬਤ ਮੱਕਾ ਕਰਕੇ ਆ ਕੇ ਫਿਰ ਕਣਕ ਬੀਜਣ ਲੱਗ ਪਿਆ ਸੀ ਉਹ ਹੀ ਕੰਮ ਨੇ ਮੇਰੇ ਭਰਾ ਨਾ ਕਰਤਾ ਮੇਰੇ ਭਰਾ ਨੇ ਬਹੁਤ ਵਾਰ ਜਾਣਾ ਹੀ ਵਾਪਸ ਇਹ ਤੇ ਨੇ ਭੈਣ ਭਰਾਵਾ ਇਹ ਦੋਵੇਂ ਭਰਾ ਮੇਰੇ ਤੋਂ ਵੱਡੇ ਇੱਕ ਦੋ ਸਾਲ ਵੱਡਾ ਤੇ ਚਾਰ ਸਾਲ ਮਲਕੀਤ ਮੇਰੇ ਤੋਂ ਦੋ ਸਾਲ ਵੱਡਾ ਹੈ 42 ਸਾਲ ਉਮਰ ਇਹ ਦੀ ਸਾਰੀ ਜੇ ਗਲੇਮ ਕੀਤੀ ਇੱਕ ਬੇਟਾ ਇੱਕ ਬੇਟੀ ਆ ਬੇਟਾ ਛੋਟਾ ਆ ਬੇਟੀ ਵੱਡੀ ਆ ਅਹੀਂ ਬਸ ਇਹ ਮੰਗ ਕਰਦੇ ਆ ਵੀ ਜਲਦੋ ਜੋਲਤ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ ਬਸ ਇਹਨੂੰ ਫਾਂਸੀ ਤੋਂ ਘੱਟ ਨਾ ਹੋਵੇ ਉਹ ਬੰਬ ਧਮਾਕੇ ਜਿਹੜੇ ਤਿੰਨ ਮਰੇ ਸੀ ਉਹਨਾਂ ਦੀ ਵੀ ਸਜ਼ਾ ਨਾਲ ਹੋਵੇ ਮੇਰੇ ਭਰਾ ਦੇ ਨਾਲ ਉਹਨਾਂ ਦੇ ਵੀ ਘਰ ਉਜੜੇ ਸੀ ਉਹਨਾਂ ਦੇ ਵੀ ਘਰ ਉਜੜੇ ਸੀ ਉਹਨਾਂ ਨੂੰ ਵੀ ਨਾਂਲ ਇਨਸਾਫ ਮਿਲ ਜਾਊਗਾ ਮੇਰੇ ਭਰਾ ਦੇ ਨਾਲ ਤੋ ਡਾ ਕਿਹੜਾ ਪਿੰਡ ਆ ਜੀ ਮੇਰਾ ਨਾਮ ਜਦੋਂ ਦਰਸਾਂਗਾ ਮੇਰਾ ਪਿੰਡ ਧਾਰੀ ਵਾਲਾ ਮੇਰਾ ਤਾਇਆ ਵੀ ਲੜਕਾ ਆ ਮੈਂ ਜਦੋਂ ਰਾਤ ਆਇਆ ਡਿਊਟੀ ਤੋਂ ਮੇਰੇ ਨੂੰ ਉਸ ਟਾਈਮ ਪਤਾ ਲੱਗਾ ਵੀ ਉਹ ਉਹਨੂੰ ਕੋਈ ਗੋਲੀਆਂ ਮਾਰ ਗਿਆ ਮੈਂ ਜਦੋਂ ਜਾ ਕੇ ਦੇਖਿਆ ਤਾਂ ਉਹਦਾ ਸੂਰਾ ਸਰੀਰ ਜਿਹੜਾ ਛਣਣੀ ਛਣਣੀ ਹੋਇਆ ਏ ਇੱਕ ਇੱਥੇ ਦਿਮਾਗ 'ਚ ਮਰੀ ਏ ਇੱਕ ਇੱਥੇ ਗਲੇ 'ਚ ਮਰੀ ਏ ਗੋਲੀ ਜਦੋਂ ਉਹਨੂੰ ਹਸਪੀਟਲ ਖੜਿਆ ਰਾਹ ਜਾਂਦੇ ਉਹਦੀ ਡੈਥ ਹੋ ਗਈ ਏ ਹਰ ਅੱਗੇ ਵੀ ਬੰਬ ਧਮਾਕਾ ਜੇ ਅੰਦਰ ਹੀ ਉਹ ਜਾਂਦਾ ਜਾਂਦਾ ਨਾਂ ਇਹਦਾ ਲਈ ਗਿਆ ਵੀ ਮੈਨੂੰ ਬਿਕਰਾਂ ਨੇ ਮਾਰਤਾ ਡੈਡੀ ਨੇ ਆਪ ਵੇਖਿਆ ਡੈਡੀ ਵੀ ਡੈਡੀ ਵੀ ਜਾਂਦਾ ਤਾਇਆ ਜੀ ਸਾਡਾ ਗਿਆ ਉਹਦਾ ਨਾਂ ਆਖਣ ਦੇ ਵੀ ਮੈਨੂੰ ਬਿਕਰਾਂ ਨੇ ਮਾਰਿਆ ਮੈਨੂੰ ਬਚਾ ਲੋ ਕਿਸ ਤਰੀਕੇ ਨਾਲ ਘਰ ਵਾਲੀ ਨੇ ਫੋਨ ਲਾਇਆ ਉਹਨੂੰ ਵੀ ਇਹ ਨਾਂ ਦਿੱਤਾ ਵੀ ਮੈਨੂੰ ਬਿਕਰਾਂ ਨੇ ਗੋਲੀਆਂ ਮਾਰਤੀਆਂ ਉਹ ਸਰ ਰਾਤ ਦਿਨ ਹੀ ਇੱਥੇ ਤੁਰ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ ਹੁਣ ਵੀ ਉਹ ਪੂਰਾ ਗਲੀਆਂ ਦੇ ਟੋਰ ਨਾ ਤੁਰ ਤੁਰ ਫਿਰਣ ਦੇ ਹਾਲ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਤੇ ਤਾਨੂੰ ਇਨਸਾਫ ਚਾਹੀਦਾ ਬਸ ਨਿਆਰੇ ਬੱਚੇ ਹੋਰ ਵੀ ਅੱਜ ਇਹ ਤੇ ਕਾਂਡ ਕੀਤਾ ਸਾਡੇ ਤਾਂ ਅਜੇ ਕੱਲ ਨੂੰ ਕਿਸੇ ਦੂਜੇ ਲੜਕੇ ਦੇ ਇਹ ਫਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਹਦਾ ਭਾਈ ਕੋਈ ਪੁਰਾਣੀ ਲਾ ਕੋਈ ਸਾਡੇ ਨਾਲ ਰੰਜਨ ਨਹੀਂ ਸਾਡੇ ਗਵੰਡੀ ਹੈ ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ ਨਾਲ ਕੋਈ ਪੈੜੀ ਜਮੀਨ ਲੱਗਦੀ ਸਾਡੀ ਕੋਈ ਗੱਲਬਾਤ ਨਹੀਂ ਇਹੋ ਜੀ ਕੀ ਦੱਸਿਓ ਉਹਨਾਂ ਦੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ ਉਹ ਦੋ ਹੀ ਦੱਸਣ ਦੇ ਦੋ ਹੀ ਦੋ ਜਣੇ ਆਏ ਆ ਭਾਈ ਕਿਹੜੇ ਕਿਹੜੇ ਹਥਿਆਰ ਤੇ ਕਿੰਨੀਆਂ ਗੋਲੀਆਂ ਲੱਗ ਭਗ ਚਲਾਈ ਇਹ ਵਾਰ-ਵਾਰ ਇਹਨਾਂ ਦੇ ਦੋ ਹੀ ਇਹਨਾਂ ਦੇ ਕੋਲ ਇਹਨਾਂ ਨੇ 12 ਗੋਲੀਆਂ ਚਲਾਈਆਂ ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਬਰਾਮਦ ਕੀਤੇ ਆ ਰਾਤ ਉਹਨਾਂ ਦੇ ਕੋਲ ਇਸ ਟਾਈਮ ਪੁਲਿਸ ਕੋਲ ਇਹ ਤਾਂ ਡਾ ਭਰਾ ਸੀ ਚਾਚੇ ਦਾ ਪੁੱਤ ਮਲਕੀਤ ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀ ਜੀ ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ ਇਟਰੀ ਤੇ ਪੱਕਾ ਜੰਪੜੇ ਇਟਰੀ ਦਾ ਉੱਥੋਂ ਹੁਣ ਆਇਆ ਸੀ ਤੇ ਉਹ ਆਪਣੇ ਫਾਦਰ ਜੀ ਰਸਨ ਰਹਿਸ਼ ਉਹਦੀ ਰਸਾਂ ਜੀ ਇੱਥੇ ਵੀ ਨਹੀਂ ਰਹਿੰਦਾ ਉਹ ਇੱਥੇ ਬਸ ਆਪਣੇ ਫਾਦਰ ਨਾਲ ਕਣਕ ਵਜਾਉਣ ਦਾ ਆ ਰਾਤ ਨੂੰ ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ ਉਹ ਦਿਨੇ ਆਉਂਦਾ ਰਾਤ ਨੂੰ ਉੱਥੇ ਘਰ ਚੱਲ ਜਾਂਦਾ ਹੈ ਬਸ ਉਹ ਇਥੇ ਆਇਆ ਤੇ ਪਤਾ ਨਹੀਂ ਉਹਨੇ ਕੀ ਪਹਿਰਵਾਇ ਕੀਤੀ ਕੀ ਉਹ ਕੋ ਮੰਗਿਆ ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ ਬਸ ਰਾਹ ਦੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ ਹੋਰ ਕੀ ਮੰਗ ਕਰਦੇ ਐਡਾ ਵੱਡਾ ਐ ਇਹਨੂੰ ਫਾਂਸੀ ਹੀ ਚਾਹੀਦੀ ਐ ਇਹੋ ਜਿਹੇ ਬੰਦੇ ਨੂੰ ਹੋਰ ਸਾਡੇ ਕੋਈ ਮੰਗ ਨਹੀਂ ਸਨ ਇਹੋ ਜਿਹੇ ਬੰਦੇ ਦਾ ਪਿੰਡ 'ਚ ਰਹਿਣਾ ਜਿਹੜਾ ਨਹੀਂ ਚਾਹੀਦਾ ਇਹ ਕੱਲ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨ ਪਾਜੀ ਕਰੂਗਾ ਕਿ ਇਹਨੂੰ ਹੋਰ ਕਦਰ ਕਰ ਸਕਦਾ ਉਹਦਾ ਹੱਥ ਖੁੱਲਾ ਹੁਣ ਉਹ ਗੈਂਗਸਟਰ ਰਾਣਾ ਰਲਿਆ ਹੋਇਆ ਹੈ ਬਸ ਇਹੀ ਮੰਗ ਕਰਦੇ ਪਏ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ। ਨੰਬਰ ਕੱਲ ਸਰ ਜਿਹੜਾ ਥਾਣਾ ਤੁਹਾਡੇ ਰਾਜਸਾਸੀ ਧਾਰੀਵਾਲ ਚ ਘਟਿਆ ਹੈ ਕਿ ਨੌਜਵਾਨ ਦਾ ਕੀ ਮਾਮਲਾ ਸਰ ਉਹਦੇ ਘਰ ਦੇਆਂ ਦਾ ਸਾਰਿਆਂ ਕੱਲ ਕਰੀਬ 7 ਵਜੇ ਜਿਹੜਾ ਮਲਕੀਸ਼ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਆ ਆਪਣੇ ਖੇਤਾਂ ਚ ਕਣਕ ਦੀ ਬਜਾਈ ਕਰ ਰਿਹਾ ਸੀ ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ ਤੇ ਜਿਹੜਾ ਹਸਪਤਾਲ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ ਹੈ ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਕਨ ਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ ਸਰ ਵਿਕਰਮ ਸਿੰਘ ਤੇ ਕੋਈ ਪਹਿਲਾਂ ਵੀ ਮਾਮਲੀ ਦਰਜ ਹੈ ਜੀ ਹਾਂ ਪਹਿਲਾਂ ਵੀ ਹੈਗਾ ਜੀ ਮਕਦਮਾ ਦਰਜ ਜਿਹੜਾ ਮਾਮਲਾ ਦਰਜ ਹੈ ਜੀ ਪੂਰੀ ਡਿਟੇਲ ਨਹੀਂ ਮੇਰੇ ਕੋਲ ਇੱਕ ਵਾਰ ਇਹਨਾਂ ਨੂੰ ਪਤਾ ਜੀ ਉੱਤੇ ਕੋਈ ਮਕਦਮਾ ਦਰਜ ਹੈਗਾ ਉਹ ਨਿਰੰਕਾਰੀ ਕਾਂਡ ਦਾ ਸਰ ਇਹ ਜਿਹੜਾ ਆ ਘਟਨਾ ਕੋਈ ਇਹਨਾਂ ਦੀ ਸਿਆਸੀ ਰੰਜਿਸ਼ ਸੀ ਕੋਈ ਜ਼ਮੀਨ ਦਾ ਝਗੜਾ ਸੀ ਕੀ ਮਾਮਲਾ ਸਰ ਬਸ ਇਹਨਾਂ ਦੇ ਕਹਿਣ ਮੁਤਾਬਕ ਦੋ ਤਿੰਨ ਦਿਨ ਪਹਿਲਾਂ ਉਹਨਾਂ ਦਾ ਕੋਈ ਮਾਮੂਲੀ ਟਕਰਾਅ ਹੋਇਆ ਸੀ ਆਪ ਸਰ ਜੀ ਫਿਰ ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੀ ਹਥਿਆਰ ਨਾਲ ਗੋਲੀਆਂ ਲਗਾਈਆਂ ਜੀ ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ ਕੋਈ 10 12 ਗੋਲੀਆਂ ਦੇ ਵਿੱਚ ਸਰ ਕਿੰਨੇ ਬੰਦੇ ਸੀਗੇ ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ ਸਰ ਹੁਣ ਤੱਕ ਦੋਸ਼ੀ ਕੋ ਗ੍ਰਿਫਤਾਰ ਹੋਏ ਨਹੀਂ ਨਹੀਂ ਅਜੇ ਨਹੀਂ ਹੋਇਆ ਜੀ ਬਸ ਤਪਤੀਸ ਜਾਰੀ ਹੈ